ਜੀ ਵਿਮਲ ਤੰਵਰ।
ਅਹ ਤੁਸੀਂ ਇੱਥੇ ਗੇਮ ਕਰਨ ਆਏ ਹੋ, ਤੁਹਾਨੂੰ ਕਿਸ ਤਰ੍ਹਾਂ ਲੱਗਦਾ?
ਵਧੀਆ ਲੱਗ ਰਿਹਾ ਏ, ਪਰ ਸਾਡੀ ਸੈਕਿੰਡ ਪੋਜੀਸ਼ਨ ਆਈ ਆ।
ਔਰ ਤੁਹਾਨੂੰ ਕੀ ਮਿਲਿਆ?
ਇੱਕ ਮੈਡਲ ਨਸ਼ਾ ਛਡਾਊ ਦਾ।
ਔਰ ਤੁਸੀਂ ਕਿੰਨੇ ਚਿਰ ਤੋਂ ਗੇਮ ਕਰ ਰਹੇ ਹੋ?
ਸਾਨੂੰ ਸਾਲ ਹੋ ਗਿਆ।
ਸਾਲ।
ਤੁਹਾਡਾ ਪਿੰਡ ਕਿਹੜਾ ਹੈ?
ਫਰੀਦਕੋਟ।
ਅਸੀਂ ਲੋਕਲ ਹੀ
ਲੋਕਲ। ਤੁਸੀਂ ਕੁਝ ਕਹਿਣਾ ਚਾਹੋਗੇ?
ਹਾਂ। ਬਸ ਮੈਂ ਇਹੀ ਕਹਿਣਾ ਚਾਹੂੰਗੀ ਕਿ ਪੁਲਿਸ ਵਾਲਿਆਂ ਜਿਹੜਾ ਇੱਧਰ ਮੈਚ ਕਰਾਇਆ ਗਿਆ, ਇਹ ਕਰਾਉਣੇ ਚਾਹੀਦੇ ਹਨ ਅਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਆ ਕਿ ਅਸੀਂ ਮੈਚ ਖੇਡਿਆ, ਪਾਰਟੀਸਪੇਟ ਕੀਤਾ ਅਤੇ ਅੱਗੇ ਤੋਂ ਅਸੀਂ ਫਸਟ ਪੁਜ਼ੀਸ਼ਨ 'ਤੇ ਆਉਣ ਦੀ ਕੋਸ਼ਿਸ਼ ਕਰਾਂਗੇ।
ਜਿਹੜਾ ਮਿਸ਼ਨ ਨਿਸ਼ਚੇ, ਜਿੰਨਾ ਚਿਰ ਅਸੀਂ ਨਿਸ਼ਚਾ ਨਹੀਂ ਕਰਾਂਗੇ, ਓਨਾ ਚਿਰ ਅਸੀਂ ਕੁਝ ਪ੍ਰਾਪਤ ਨਹੀਂ ਕਰਾਂਗੇ। ਸੋ ਮੁੱਖ ਮੰਤਰੀ ਸਾਹਿਬ ਦਾ ਦੀ ਸੋਚ ਨੂੰ ਅੱਗੇ ਵਧਾਉਣ ਵਾਸਤੇ ਸਾਰਾ ਪ੍ਰਸ਼ਾਸਨ, ਪੁਲਿਸ, ਸਿਵਲ ਪ੍ਰਸ਼ਾਸਨ, ਸਪੋਰਟਸ ਡਿਪਾਰਟਮੈਂਟ ਔਰ ਸਰਕਾਰ ਲੱਗੀ ਹੋਈ ਹੈ, ਤਾਂ ਕਿ ਅਸੀਂ ਪੰਜਾਬ ਦੇ ਅੰਦਰੋਂ ਜੇ ਅਸੀਂ ਵਾਅਦਾ ਕੀਤਾ ਸੀ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਕੇ ਗਰਾਊਂਡਾਂ ਦੇ ਵਿੱਚ ਲੈ ਕੇ ਆਉਣਾ, ਉਹ ਇੱਕ ਬਹੁਤ ਵੱਡਾ ਉਪਰਾਲਾ ਹੈ। ਹਰ ਇੱਕ ਪਿੰਡ ਤੱਕ, ਹਰ ਘਰ ਤੱਕ ਅਸੀਂ ਇਹ ਗੱਲ ਪਹੁੰਚਾਵਾਂਗੇ ਕਿ ਆਪਦੇ ਬੱਚਿਆਂ ਨੂੰ ਜਿਹੜਾ ਉਹ ਗਰਾਊਂਡਾਂ ਤੱਕ ਲੈ ਕੇ ਆਓ, ਤਾਂ ਕਿ ਉਹ ਆਪਦੀ ਜਿਹੜਾ ਉਹਨਾਂ ਦੇ ਅੰਦਰ ਲੁਕਿਆ ਹੋਇਆ ਟੈਲੈਂਟ ਹੈ ਉਹ ਦਿਖਾ ਸਕਣ। ਉਹ ਬਹੁਤੀ ਵਾਰੀ ਬੱਚਾ ਜਦੋਂ ਗਰਾਊਂਡ 'ਚ ਨਹੀਂ ਆਉਂਦਾ, ਉਹਨੂੰ ਪਤਾ ਨਹੀਂ ਲੱਗਦਾ ਉਹਦੇ ਅੰਦਰ ਕੀ ਆ। ਸੋ ਇਸ ਵਾਸਤੇ ਮੈਂ ਵੀ ਅੱਜ ਤੁਹਾਡੇ ਸਾਹਮਣੇ ਐਮ ਐਲ ਏ ਬਣ ਕੇ ਖੜ੍ਹਾ, ਤਾਂ ਮੈਂ ਆਪਦੀ ਬਾਸਕਟਬਾਲ ਗੇਮ ਦੇ ਸਿਰ 'ਤੇ ਖੜ੍ਹਾ। ਮੇਰੀ ਪਹਿਚਾਣ ਬਣਾਈ ਉਸ ਗਰਾਊਂਡ ਨੇ, ਮੈਨੂੰ ਲੋਕਾਂ ਦੇ ਵਿੱਚ ਵਿਚਰਨ ਦਾ ਮੌਕਾ ਦਿੱਤਾ, ਕਨਫੀਡੈਂਸ ਪੈਦਾ ਕੀਤਾ। ਸੋ ਮੈਂ ਸਾਰਿਆਂ ਨੂੰ ਕਹਿੰਦਾ ਉਹਨਾਂ ਕਿ ਤੁਸੀਂ ਆਪਦੀ ਪ੍ਰਤਿਭਾ ਨੂੰ ਤਾਂ ਹੀ ਖੋਜ ਸਕੋ ਜੇ ਤੁਸੀਂ ਗਰਾਊਂਡਾਂ ਦੇ ਵਿੱਚ ਆਓਗੇ। ਸੋ ਅਸੀਂ ਸਾਰੇ ਬੱਚਿਆਂ ਨੂੰ ਗਰਾਊਂਡਾਂ 'ਚ ਲੈ ਕੇ ਆਵਾਂਗੇ। ਉਹ ਆਪਦਾ ਜਿਹੜਾ ਜਿਹੜਾ ਉਹਨਾਂ ਦੇ ਕੋਲੇ ਹੁਨਰ ਹੈ, ਜਿਸ ਤਰ੍ਹਾਂ ਦੀ ਵੀ ਗੇਮ ਕਰ ਸਕਦੇ ਆ, ਚਾਹੇ ਉਹ ਸਰੀਰਕ ਤੌਰ 'ਤੇ ਤਾਕਤ ਵਾਲੀ ਹੈ, ਚਾਹੇ ਉਹ ਸਪੀਡ ਗੇਮ ਹੈ, ਚਾਹੇ ਲੌਂਗ ਰੇਸ ਹੈ, ਚਾਹੇ ਕੋਈ ਬਾਲ ਗੇਮ ਹੈ, ਚਾਹੇ ਕਿਸੇ ਵੀ ਕਿਸਮ ਦੀ ਹੈ, ਉਹ ਉਹ ਡਿਵੀਜ਼ਨ ਜਿਹੜੀਆਂ ਹੈਗੀਆਂ ਗੇਮਾਂ ਕਰਨ ਔਰ ਉਹ ਆਪਦਾ ਜਿਹੜਾ ਹੈਗਾ ਪ੍ਰਦਰਸ਼ਨ ਦਿਖਾਉਣ ਔਰ ਆਪਦਾ ਅਤੇ ਆਪਦੇ ਮਾਂ ਬਾਪ ਦਾ ਔਰ ਦੇਸ਼ ਦਾ ਦੁਨੀਆ 'ਚ ਨਾਂ ਰੋਸ਼ਨ।